ਤਾਰਿਖੀ 6/5/2024 ਨੂੰ ਐਸ.ਐਸ.ਓ. ਜੋਧੇ ਵਾਲੇ ਇੰਸਪੈਕਟਰ ਜਸਵੀਰ ਸਿੰਘ ਦੀ ਪੇਰ ਦੀ ਪੁਲਿਸ ਪਾਰਟੀ ਵੱਲੋਂ ਇੱਕ ਦੋਸ਼ੀ ਮਨਾਕਸੀ ਆਪਣੀ ਰਾਜਮ ਜਿਹੜੀ ਹੈ ਇਹ ਬਿਸ਼ਾਪ ਕਲੋਨੀ ਕਾਪੌੜ ਦੀ ਰਹਿਣ ਵਾਲੀ ਹੈ ਇਹਨੂੰ ਅਰੈਸਟ ਕੀਤਾ ਇਹਦੇ ਕੋਲੋਂ 320 ਗ੍ਰਾਮ ਹੈਰੋਨ ਮਿਲੀ ਹੈ ਜਿਹੜਾ ਦੌਰਾਨੇ ਪੁੱਛਗਿੱਛ ਇਹ ਗੱਲ ਕਲੀਅਰ ਹੋਈ ਕਿ ਇਹਦੇ ਤੇ ਪਹਿਲਾਂ ਜਿਹੜੇ 3 ਮਾਮਲੇ ਦਰਜ ਹੈ ਉਹ ਮੈਂ ਕਿੰਨਾ ਚੀ ਇਹ ਮੰਨਦਾ ਉਹ ਦਾਕ ਤੋਂ ਪਗੋੜਾਗੜਾ ਬਤੀ ਗਈ ਹੈ ਜਿਹੜੀ ਇੱਕ ਬੜੀ ਵੱਡੀ ਸਫਲਤਾ ਜਦੋਂ ਥਾਣੇ ਦੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਤਿੰਨ ਮੁਕੱਦਮਿਆਂ ਦੀ ਉਹ ਵੀ ਐਨਡੀਪੀਆ ਸੈਕਟਰ ਦੇ ਮੁਕੱਦਮਿਆਂ ਦੀ ਜਿਹੜੀ ਪੀਓ ਸੀ ਉਹਨੂੰ ਹੈਰਨ ਫਰੇਜ ਜਿਹੜਾ ਗ੍ਰਿਫਤਾਰ ਕੀਤਾ ਗਿਆ ਇਹਦੇ ਨਾਲ ਇਸ ਤਰ੍ਹਾਂ ਕੋਈ ਮਾਮਲਾ ਨਹੀਂ ਜਿਹਦੇ ਤਲਾ ਤਿੰਨ ਪਰਚੇ ਸੀ ਤਿੰਨਾਂ ਦੇ ਵਿੱਚ ਹੀ ਇਹ ਘੋੜੀ ਹੈ ਇਹ ਜਿਹੜਾ ਇੱਕ ਤੁਹਾਨੂੰ ਯਾਦ ਹੋਣਾ ਹੈ ਕਿ ਬਿਰਜੂ ਬੀਸੀ ਹੁੰਦਾ ਸੀ ਪਹਿਲਾਂ ਉਹਦੇ ਤੇ ਵੀ ਕਾਫੀ ਪਰਚੇ ਸੀ ਉਹਦੇ ਪਰਿਵਾਰ ਦੀ ਹੀ ਇਹ ਕੇ ਇਹ ਇੱਕ ਸ਼ਾਹਾ ਹੈ ਮਤਲਬ ਉਹਦੀ ਦੋਤੀ ਹੈ ਕਿ ਪਰਵਾਸ ਨੂੰ ਹੋਰ ਬੰਦੇ ਕੰਮ ਕਰਦਾ ਹੈ ਇਹ ਸਾਰੇ ਖਾਂਦਾ ਨਹੀਂ ਕਰਦਾ ਇਹਦੇ ਘਰ ਵਾਲੇ ਤੇ ਵੀ 12 13 ਬੱਚੇ ਦਰਜ ਹੈ ਪੱਲਾ ਘੜੇ ਬੱਚੇ ਦਰਜ ਤੁਸੀਂ ਹੀ ਹੈ ਇਹਦੇ ਤੇ ਐਂਡੀ ਦੇ ਦਰਜ ਹੈ 2 ਪਰਚੇ ਜੁਹੇਵਾਲ ਦੇ ਤੇ ਇੱਕ ਥਾਣਾ ਹੈ ਬੋਲ ਦਾ ਇਹ ਕਿੱਥੇ ਫਲਾਈ ਜ਼ਿਆਦਾ ਮੀਨ ਨੂੰ ਟਾਰਗੇਟ ਕਿਹੜੇ ਏਰੀਆ ਨੂੰ ਕਰਦੇ ਨੇ ਸਿਪੋਰਟ ਦੇ ਕੇ ਸਾਰੇ ਵਾਸੀ ਕਰਦੇ ਜਿਸ ਨੂੰ ਮੌਕਾ ਮਿਲ ਜਾਂਦਾ ਉਹ ਸਾਰੇ ਕੋਸੇ ਕਰਦੇ ਪਰ ਇਹ ਕਿਵੇਂ ਹੀ ਬਹੁਤ ਸਾਰੇ ਬੜੀ ਕਿਵੇਂ ਗਈ ਦੀ ਬਹੁਤ ਸਾਰੇ ਇਹ ਇਨਫਰਮੇਸ਼ਨ ਪੇਹਾਰ ਤੇ ਪੜੀ ਹੈ ਕਿ ਪਤਾ ਲੱਗਿਆ ਸਾਰੇ ਲੈ ਕੇ ਕਿੱਥੋਂ ਹੁੰਦੇ ਸੀ ਉਹ ਹੁਣ ਅਕ ਪੇਸ਼ ਕੀਤੀ ਔਰ ਰਮਾਣ ਲਿਆ ਤੇ ਅੱਜ ਰਮਾਣ ਤੋਂ ਬਾਅਦ ਸਾਰਾ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਗਿਆਂ ਕਿ ਅਜੇ ਤੱਕ ਗੁਰੂ ਬੇਸਦੀ ਕੋਈ ਆਪ ਨਸ਼ਾ ਕਰਨ ਦੀ ਆਦਤ ਨਹੀਂ ਨਹੀਂ ਆਪ ਨਸ਼ਾ ਨਹੀਂ ਕਰਦੀ ਬਰੇਲੂ ਕੰਮ ਦੱਸਣ ਨੂੰ ਲੋਕਾਂ ਨੂੰ ਬਰੇਲੂ ਕਰਦੀ ਹੈ ਬੇਸਿਕਲੀ ਇਹ ਫੋਲ ਪਲਾਸਟਿਕ ਆਸ